ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾਉਂਦੇ ਰਹਿੰਦੇ ਹਾਂ। ਜੀ ਹਾਂ, ATM ਦੀਆਂ ਵਾਰਦਾਤਾਂ ਤਾਂ ਤੁਸੀਂ ਅਕਸਰ ਹੀ ਦੇਖਦੇ ਹੋ। ਇੱਕ ਔਰਤ ਜੋ ਕਿ ATM ਦੇ ਵਿੱਚੋਂ ਪੈਸੇ ਕਢਾਉਣ ਗਈ ਸੀ, ਉਸਨੇ ਨਾਲ ਖੜੇ ਵਿਅਕਤੀ ਨੂੰ ਕਿਹਾ ਕਿ ਅੰਕਲ ਜੀ, ਭਾਜੀ, ਮੈਂ ਪਹਿਲੀ ਵਾਰ ਪੈਸੇ ਕਢਾਉਣ ਲੱਗੀ ਹਾਂ, ਤੁਸੀਂ ਇਸ ATM ਦੇ ਵਿੱਚੋਂ ਮੈਨੂੰ 10,000 ਰੁਪਇਆ ਮੇਰੇ ATM ਤੇ ਕਢਵਾ ਦਿਓ। ਤਾਂ ਉਹ ਸ਼ਾਤਰ ਵਿਅਕਤੀ ਨੇ ਉਸ ਨੂੰ 10,000 ਰੁਪਇਆ ਉਸਦੇ ATM ਤੋਂ ਕਢਵਾ ਦਿੱਤਾ। ਸੁਭਾਵਿਕ ਹੈ, ਜਦੋਂ ਉਸ ਵਿਅਕਤੀ ਨੇ ਪੈਸੇ ਕੱਢੇ ਤਾਂ ਉਸਨੇ ਉਸ ਦਾ ਪਾਸਵਰਡ ਵੀ ਜਿਹੜਾ ਆ ਉਹ ਨੋਟ ਕਰ ਲਿਆ ਤੇ ਉਸ ਔਰਤ ਨੇ ਕਿਹਾ ਕਿ 10,000 ਰੁਪਇਆ ਤੇ ਕਢਾ ਦਿੱਤਾ ਹੈ, 2000 ਰੁਪਇਆ ਇੱਕ ਹੋਰ ਕਢਾ ਦਿਓ ਮੇਰੇ ATM ਚੋਂ। ਤਾਂ ਉਸਨੇ 2000 ਰੁਪਇਆ ਵੀ ਕੱਢ ਦਿੱਤਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇੱਥੇ ਝੋਲ ਕਿੱਥੇ ਆ, ਇੱਥੇ ਹੇਰਾਫੇਰੀ ਕਿੱਥੇ ਹੈ? ਉਸ ਵਿਅਕਤੀ ਨੇ, ਜੋ ਸ਼ਾਤਰ ਵਿਅਕਤੀ ਸੀ, ਉਸ ਦੇ ਨਾਲ ਇੱਕ ਔਰਤ ਵੀ ਦੱਸੀ ਜਾ ਰਹੀ ਹੈ, ਉਸਨੇ ਜਦੋਂ ਉਸ ਔਰਤ ਨੂੰ ATM ਫੜਾਇਆ, ATM ਹੀ ਗੱਲਾਂ ਗੱਲਾਂ ਦੇ ਵਿੱਚ ਬਦਲ ਦਿੱਤਾ ਤੇ ਉਹ ਔਰਤ ਆਪਣੇ ਘਰ ਨੂੰ ਪੈਸੇ ਕਢਵਾ ਕੇ ਚਲੇ ਗਈ। ਪਰ ਥੋੜੀ ਥੋੜੀ ਦੇਰ ਬਾਅਦ ਉਸਦੇ ATM ਦੇ ਵਿੱਚੋਂ ਕਦੀ ਪੈਟਰੋਲ ਪੰਪ ਤੋਂ, ਕਦੀ ਸ਼ੋਪਿੰਗ ਕਰਦੇ ਹੋਏ, ਇਸ ਤਰ੍ਹਾਂ 1 ਲੱਖ ਦੇ ਕਰੀਬ ਜੋ ਰੁਪਇਆ ਦੱਸਿਆ ਜਾ ਰਿਹਾ ਹੈ, ਉਸ ਸ਼ਾਤਰ ਵਿਅਕਤੀ ਨੇ ਕਢਵਾ ਲਿਆ। ਔਰ ਸ਼ਾਤਰ ਵਿਅਕਤੀ ਦੀ ਤਸਵੀਰ ਸੀਸੀ ਫੁਟੇਜ ਕੈਮਰੇ ਦੇ ਵਿੱਚ ਕੈਦ ਹੋ ਗਈ, ਜੋ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਔਰ ਹੁਣ ਉਹਨਾਂ ਨੇ ਇੱਕ ਇਨਾਮ ਰੱਖ ਦਿੱਤਾ ਹੈ, ਜੋ ਵੀ ਇਸ ਸ਼ਾਤਰ ਚੋਰ ਨੂੰ ਪਛਾਣੇਗਾ ਤੇ ਸਾਨੂੰ ਇਤਲਾਹ ਕਰੇਗਾ, ਉਸ ਨੂੰ ਇਨਾਮ ਦਿੱਤਾ ਜਾਏਗਾ। ਬਾਕੀ ਪੁਲਿਸ ਰਿਪੋਰਟ ਵੀ ਕਰ ਦਿੱਤੀ ਗਈ ਹੈ, ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ।
ਖੋਲ੍ਹੋ ਭਾਜੀ, ਖੋਲ੍ਹੋ।
ਭਾਜੀ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰੇਸ਼ਮ ਸਿੰਘ ਬੋਬੀ ਆ ਜੀ, ਮਜਾਰੀ ਤੋਂ ਜੀ, ਪਿੰਡ ਮੇਰਾ ਮਜਾਰੀ ਆ।
ਜੀ, ਘਟਨਾ ਕੀ ਹੋਈ ਆ ਜੀ?
ਘਟਨਾ ਸਰ ਇਹ ਹੋਈ ਆ ਜੀ, ਸਾਡੀ ਬਹੂ ਜੀ ਗਈ ਸੀਗੀ ਪੈਸੇ ਕਢਾਉਣ ਨਾਲ ਆਪਣੀ ਬੱਚੀ ਨੂੰ ਲੈ ਕੇ, ਛੋਟੀ ਨੂੰ। ਹਾਂਜੀ ਸਰ, ਉਹ ਜਦ ਪੈਸੇ ਕਢਾਉਣ ਗਈ, ਉਹਨੂੰ ਪਤਾ ਨਹੀਂ ਸੀਗਾ ਜੀ ATM ਬਾਰੇ ਵੀ ਕਿੱਦਾਂ ATM ਚਲਾਉਣਾ ਆ ਜੀ। ਤੇ ATM ਚਲਾਉਣਾ ਉਹਨੇ, ਕਿਸੇ ਇੱਕ ਬੰਦਾ ਕੋਲ ਖੜਾ ਸੀਗਾ, ਉਹਦੀ ਪਹਿਲਾਂ ਕੋਈ ਜਨਾਨੀ ਵੀ ਸੀਗੀ ਨਾਲ ਖੜੀ, ਜਨਾਨੀ ਨਹੀਂ ਤਾਂ ਜਾਣੀ ਉਹ ਬਾਹਰ ਨਿਕਲ ਗਈ। ਉਹ ਜਿਹੜਾ ਬੰਦਾ ਖੜਾ ਸੀਗਾ ਜੀ, ਉਹਨੂੰ ਕਹਿ ਦਿੱਤਾ, ਕਹਿੰਦੀ ਵੀ ਅੰਕਲ ਜੀ, ਮੈਨੂੰ ਪਤਾ ਨਹੀਂ ਲੱਗਦਾ ਵੀ ਕਿੱਦਾਂ ਪੈਸੇ ਕਢਾਉਣੇ ਆ, ਤੇ ਮੈਂ ਪਹਿਲੀ ਵਾਰ ਯੂਜ਼ ਕਰਨ ਲੱਗੀ ਆ, ਤੇ ਵੀ ਮੈਨੂੰ ਦੱਸ ਦਿਓ ਕਿੱਦਾਂ।
ਮੇਰੀ ਮਦਦ ਕਰ ਦਿਓ।
ਮਦਦ ਕਰ ਦਿਓ। ਉਹਨੇ ਜਦ ਜੀ ਉਹਨੂੰ ਕਾਰਡ ਦਿੱਤਾ ਜੀ, ਉਹ ਕਾਰਡ ਦੇ ਕੇ ਉਹਨੂੰ ਪਹਿਲਾਂ ਕਹਿੰਦੀ 10,000 ਰੁਪਈਆ ਕਢਾ ਦਿਓ, ਉਹਨੇ 10,000 ਰੁਪਈਆ ਕਢਾ ਦਿੱਤਾ। ATM ਉਹਨੇ ਸਰ ਫੇਰ ਵੀ ਨਹੀਂ ਵਾਪਸ ਕੀਤਾ। ਫਿਰ ਉਹ ਕਹਿੰਦੀ ਵੀ ਅੰਕਲ, 2000 ਰੁਪਈਆ ਹੋਰ ਘਰ ਵਾਸਤੇ ਖਰਚਾ ਕਢਾ ਦਿਓ, 10,000 ਰੁਪਈਆ ਮੈਂ ਬੱਚੀ ਦੀ ਫੀਸ ਦੇਣੀ ਆ। ਚਲੋ ਉਹਨੇ ਉਹ ਵੀ ਕਢਾ ਦਿੱਤਾ ਜੀ। ਉਹਨੇ ਸਰ ਵੀ ਇਹ ਨਹੀਂ ਕਿਹਾ ਵੀ ਹਾਂ ਵੀ ਉਹਨੇ ATM ਨਾ ਆਪਣਾ ਜਿਹੜਾ ਸਾਡੇ ਵਾਲਾ ਸੀਗਾ ਜੀ, ਮੇਰੀ ਬਹੂ ਵਾਲਾ, ਉਹ ਆਪ ਕੋਲ ਰੱਖ ਲਿਆ ਜੀ। ਜਿਹੜਾ ਲਵ ਹਾਂਜੀ, ਲਵਪ੍ਰੀਤ ਵਾਲਾ ਸਰ ਜੀ, ਜਿਹੜਾ ATM ਸੀਗਾ ਜੀ, ਉਹ ਜੀ ਉਹਨੇ ਆਹ ਸਾਨੂੰ ਦੇ ਦਿੱਤਾ ਜੀ ਸਾਨੂੰ ਲਵਪ੍ਰੀਤ ਸਿੰਘ ਇੱਕ।
ਆਇਆ ਜੀ ਉਹ। ਮਤਲਬ ਹੱਥ ਦੀ ਸਫਾਈ ਨਾਲ।
ਹਾਂਜੀ ਸਰ, ਆਹ ਦੇਖੋ।
ਚਲਾਕੀ ਨਾਲ।
ਆਹ ਦੇਖੋ ਜੀ, ਲਵਪ੍ਰੀਤ ਸਿੰਘ। ਇਹ ਸਾਨੂੰ ਨਹੀਂ ਪਤਾ ਕਿਹਦਾ ਹੈਗਾ ਕਿਹਦਾ ਨਹੀਂ, ਕੱਲ੍ਹ ਨੂੰ ਸਾਨੂੰ ਵੀ ਅਗਲਾ ਕਹਿ ਸਕਦਾ ਸਾਡਾ ATM ਹੀ ਨਹੀਂ ਚੋਰੀ ਕੀਤਾ ਆ।
ਤੁਹਾਡੇ ਕੋਲ ਸਬੂਤ ਤਾਂ ਹੋਣਾ ਹੀ ਹੈ।
ਸਾਡੇ ਕੋਲ ਸਬੂਤ ਹੈ ਜੀ ਇਹ।
ਠੀਕ ਹੈ, ਹੁਣ ਕਿੱਥੇ ਕਿੱਥੇ ਉਹਨੂੰ ਸ਼ਾਪਿੰਗ ਕਰ ਲਈ, ਪੈਸੇ ਕਿੱਥੇ?
ਉਹਨਾਂ ਨੇ ਸ਼ਾਪਿੰਗ ਸਰ ਇੱਥੋਂ ਗਏ ਮੇਰੇ ਖਿਆਲ ਇਹ ਜਿਹੜੀ ਲੋਕੇਸ਼ਨ ਸਾਨੂੰ ਦੇਖੀ ਅਸੀਂ ਲੋਕੇਸ਼ਨ ਕਢਾਈ ਆ ਨਾ ਆਪਣੇ ਦੂਏ ਦੇ ਵਿੱਚੋਂ, ਆਪਣੇ ਬੈਂਕ ਚੋਂ, PNB ਚੋਂ, ਉਹ ਸਰ ਸਾਨੂੰ ਹੁਸ਼ਿਆਰਪੁਰ ਦੀ ਮਿਲ ਰਹੀ ਆ ਜੇ ਹੁਸ਼ਿਆਰਪੁਰ ਸਾਈਡ ਨੂੰ ਗਏ ਆ।
ਤੇ ਹੁਸ਼ਿਆਰਪੁਰ ਵਾਲੇ ਨੂੰ ਵੱਧ ਬੇਨਤੀ ਆ।
ਹਾਂਜੀ, ਉੱਥੇ ਮਾਲ 'ਚ ਵੀ ਗਏ ਆ, ਉਹ ਮਾਲ 'ਚ ਵੀ ਉਹਨਾਂ ਨੇ ਸ਼ਾਪਿੰਗ ਕੀਤੀ ਆ, ਪੈਟਰੋਲ ਪੰਪ ਤੇ ਵੀ ਸਰ ਗਏ ਆ, ਪੈਟਰੋਲ ਪੰਪ ਪੈਟਰੋਲ ਵੀ ਪਵਾਇਆ, ਹੋਰ ਵੀ ਜਾਣੀ ਇਹਨਾਂ ਨੇ ਟੂਲ ਵੀ ਪਾਰ ਕੀਤਾ ਆ ਹੁਣ।
ਬੈਂਕ ਵਾਲੇ ਤੁਹਾਡੀ ਮਦਦ ਕਰ ਰਹੇ ਆ?
ਬਿਲਕੁਲ ਜੀ, ਉਹ ਕਹਿੰਦੇ 9:30 ਵਜੇ ਆ ਜਾਓ। ਅੱਜ ਵੀ ਆ ਦੇਖੋ ਸਾਨੂੰ ਸਾਰਾ ਕੁਝ ਦਿੱਤਾ ਉਹਨੇ ਕਢਾ ਕੇ ਸਾਨੂੰ।
ਤੇ ਪਬਲਿਕ ਨੂੰ ਕੀ ਬੇਨਤੀ ਹੈ ਜੀ?
ਪਬਲਿਕ ਨੂੰ ਇਹੀ ਬੇਨਤੀ ਆ ਜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਗਰੀਬ ਬੰਦੇ ਆ। ਸਾਡਾ ਭਤੀਜਾ ਜਿਹੜਾ ਮੇਰਾ ਪੁੱਤ ਵਾ, ਉਹ ਬਹੁਤ ਔਖਾ ਬਾਹਰ।
ਬਾਹਰੋਂ ਪੈਸੇ ਭੇਜੇ?
ਬਾਹਰੋਂ ਲੱਖ ਰੁਪਈਆ ਭੇਜਿਆ।
ਬੱਚੇ ਦੀ ਪੜ੍ਹਾਈ ਲਈ?
ਹਾਂਜੀ, ਉਹ ਕੁੜੀ ਦੀ ਫੀਸ ਵਾਸਤੇ। ਉਸ ਬੰਦੇ ਨੇ ਪੂਰਾ ਖਾਤਾ ਖਤਮ ਕਰ ਦਿੱਤਾ।
ਸਾਰਾ ਖਾਤਾ ਖਤਮ?
ਸਾਰਾ ਖਾਤਾ ਜਿੱਦਾਂ ਲੱਖ ਬਿਲਕੁਲ ਬਿਲਕੁਲ, ਕੋਈ ਪੈਸਾ ਨਹੀਂ, 300 ਕੁਛ ਰੁਪਈਏ ਬਚੇ ਆ ਜੀ ਵਿੱਚ ਸਰ।
ਬਿੱਲ ਕਰਤਾ। ਠੀਕ ਹੈ। ਜੇ ਕੋਈ ਉਹਨੂੰ ਪਛਾਣਦਾ, ਤੁਸੀਂ ਕੋਈ ਮਦਦ?
ਅਸੀਂ ਉਹਨੂੰ ਮਦਦ 10,000 ਰੁਪਈਆ ਮੈਂ ਆਪਣੇ ਵੱਲੋਂ ਦਿੱਤਾ ਜਾਊਗਾ ਉਸ ਬੰਦੇ ਨੂੰ ਜਿਹੜਾ ਸਾਡੇ ਉਹ ਬੰਦੇ ਨੂੰ ਪਛਾਣ ਕੇ ਲੈ ਕੇ ਆਵੇ ਸਾਡੇ ਕੋਲ।
ਜਿਹੜਾ ਉਸ ਦੋਸ਼ੀ ਨੂੰ ਪਛਾਣ ਕੇ ਲੈ ਉਹਦੀ ਇਤਲਾਹ ਕਰੂਗਾ।
ਪਛਾਣ ਕੇ ਲੈ ਕੇ ਆਵੇ। ਬਿਲਕੁਲ, ਹਾਂਜੀ।
10,000 ਰੁਪਏ ਤੁਸੀਂ ਆਪਣੇ
ਹਾਂਜੀ, ਬੋਬੀ ਮਜਾਰੀ, ਰੇਸ਼ਮ ਸਿੰਘ ਬੋਬੀ, ਅਸੀਂ ਉਹਦੇ ਮੇਰੇ ਵੱਲੋਂ 10,000 ਰੁਪਈਆ ਦਿੱਤਾ ਜਾਊ।
ਆਪਣਾ ਫੋਨ ਨੰਬਰ ਬੋਲ ਦਿਓ।
95061 96647, 950। ਉਹਨਾਂ ਨੇ ਸਾਡਾ ਲੱਖ ਰੁਪਈਆ ਕਢਾ ਲਿਆ, 1 ਲੱਖ ਯਾਨੀ 12,000 ਰੁਪਈਆ ਕਢਾਇਆ, ਜਿਹਦੇ ਵਿੱਚੋਂ 12,000 ਰੁਪਈਆ ਸਰ ਸਾਨੂੰ ਆਇਆ, ਲੱਖ ਰੁਪਈਆ ਉਹ ਲੈ ਗਿਆ ਬੰਦਾ। ਉਹਦੀ ਸਾਡੇ ਕੋਲ ਪੂਰੀ ਡਿਟੇਲ ਆ ਸਰ, ਕਾਪੀ ਤੇ ਵੀ ਅਸੀਂ ਬੈਂਕ ਚੋਂ ਕਢਾ ਲਿਆ ਵੀ ਇੰਨੇ ਪੈਸੇ ਇੰਨੀ ਤਰੀਕ ਨੂੰ ਨਿਕਲੇ ਆ, ਤਿੰਨ ਤਿੰਨ ਤੋਂ ਲੈ ਕੇ 4, 5, 6 ਯਾਨੀ 7, 8 ਤੱਕ, ਯਾਨੀ ਸਾਨੂੰ ਤਾਂ ਪਤਾ ਲੱਗਾ ਜੀ 13 ਦੇ 12 ਤਰੀਕ ਨੂੰ ਜਾ ਕੇ।
ਠੀਕ ਹੈ ਜੀ।
Thank you sir.